ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਇਹ ਹਰਬਾਣੀ 23 ਵਿਸਾਖ ਸ਼ਹਿਨਸ਼ਾਹੀ ਸੰਮਤ 5 ਹਰ ਭਗਤ ਦੁਆਰ ਜੇਠੂਵਾਲ ਵਿਖੇ ਹਜੂਰ ਸ਼ਹਿਨਸ਼ਾਹ ਜੀ ਨੇ ਅੰਕਿਤ ਕਰਵਾਈ। ਖੇਲ ਕਰੇ ਸ਼੍ਰੀ ਭਗਵਾਨ, ਹਰ ਕਰਤਾ ਬੇਪਰਵਾਹੀਆ, ਜੁਗ ਚੌਂਕੜੀ ਹੋ ਪ੍ਰਧਾਨ, ਸਦ ਸਦ ਆਪਣਾ ਹੁਕਮ ਵਰਤਾਈਆ। ਕਰਨੀ ਦਾ ਕਰਤਾ ਵਾਲੀ ਦੋ ਜਹਾਨ, ਨਿਰਗੁਣ ਸਰਗੁਣ ਆਪਣਾ ਹੁਕਮ ਵਰਤਾਈਆ। ਸ਼ਬਦੀ ਧਾਰ ਬਣਾ ਵਿਧਾਨ, ਹੁਕਮ ਧੁਰ ਦਾ ਇੱਕ ਉਪਜਾਈਆ। ਜਨ ਭਗਤਾਂ ਕਰ ਪਰਵਾਨ, ਪਰਵਾਨੇ ਆਪਣੇ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਕਰਨੀ ਕਾਰ ਕਮਾਈਆ। ਪੁਰਖ ਅਕਾਲਾ ਹੋਏ ਨਾ ਕਦੇ ਮੁਹਤਾਜ,
ਟਾਈਮ ਲਵਾਂਗਾ।
ਆਸਾ ਜੀਵ ਜੰਤ ਨਾ ਕੋਇ ਰਖਾਈਆ। ਧੁਰ ਦਰਗਾਹ ਆਪਣਾ ਆਪ ਚਲਾਏ ਰਾਜ, ਹੁਕਮ ਹੁਕਮ ਵਿੱਚ ਜਣਾਈਆ। ਕਿਸੇ ਸਹਾਰੇ ਕਰੇ ਨਾ ਕੋਈ ਕਾਜ, ਸਹਾਇਤਾ ਮੰਗਣ ਕਦੇ ਨਾ ਜਾਈਆ। ਜਦ ਚਾਹੇ ਜੁਗ ਚੌਂਕੜੀ ਬਦਲ ਦੇਵੇ ਸਮਾਜ, ਬੇਪਰਵਾਹ ਬੇਪਰਵਾਹੀ ਵਿੱਚ ਸਮਾਈਆ। ਜਿੱਥੇ ਨਹੀਂ ਕੋਈ ਸਵਾਲ ਜਵਾਬ, ਜਵਾਬ ਤਲਸ਼ੀ ਨਾ ਕੋਈ ਕਰਾਈਆ। ਸਦ ਭਗਤਾਂ ਨੂੰ ਦੇਵੇ ਇੱਕੋ ਜਿਹਾ ਖਿਤਾਬ, ਵੱਡਾ ਛੋਟਾ ਨਾ ਕੋਈ ਰਖਾਈਆ। ਸਾਚਾ ਬਣ ਕੇ ਧੁਰ ਦਾ ਬਾਪ, ਪਿਤਾ ਪੁਰਖ ਅਕਾਲ ਗੋਦ ਟਿਕਾਈਆ। ਜੁਗ ਚੌਂਕੜੀ ਪੂਰਾ ਕਰਕੇ ਵਾਕ, ਭਵਿੱਖਤ ਭਾਖਿਆ ਲੇਖੇ ਲਾਈਆ। ਨਾਤਾ ਤੋੜ ਕੇ ਜਗਤ ਸਾਕ, ਸੱਜਣ ਇੱਕੋ ਹੋਏ ਸਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਕਰਨੀ ਕਾਰ ਕਮਾਈਆ। ਪੁਰਖ ਅਕਾਲ ਤੱਕੇ ਨਾ ਕੋਈ ਸਹਾਰਾ, ਓਟ ਜਗਤ ਨਾ ਕੋਈ ਰਖਾਈਆ। ਜੁਗ ਚੌਂਕੜੀ ਕਰਨੇ ਹਾਰਾ, ਕਰਨੀ ਆਪਣੀ ਕਾਰ ਕਮਾਈਆ। ਨਿਰਗੁਣ ਧਾਰ ਕਰੇ ਖੇਲ ਅਪਾਰਾ, ਸਰਗੁਣ ਮੇਲਾ ਸਹਿਜ ਸੁਭਾਈਆ। ਜਿਸ ਆਪਣਾ ਰੂਪ ਬਦਲਿਆ ਦੁਬਾਰਾ, ਦੋਹਰੀ ਕਾਰ ਕਮਾਈਆ। ਉਹ ਲੇਖਾ ਚੁਕਾਵੇ ਪੰਜ ਪਿਆਰਾ, ਪੰਜਾਂ ਦੇ ਪੰਜ ਅਵਰ ਲਏ ਉਪਜਾਈਆ। ਗੁਰਮੁਖ ਸਿੰਘ ਪਹਿਲੀ ਜੇਠ ਆਉਣਾ ਨਹੀਂ ਵਿੱਚ ਭਗਤ ਦੁਆਰਾ, ਸੰਦੇਸ਼ਾ ਮਿਲੇ ਧੁਰ ਦਰਗਾਹੀਆ। ਅਜੀਤ ਸਿੰਘ ਕਦਮ ਨਾ ਟਿਕਾਏ ਜੋ ਰਹੇ ਵਿੱਚ ਬਟਾਲਾ, ਭੇਵ ਆਪਣੇ ਹੱਥ ਰਕਾਈਆ। ਨਾਜਰ ਸਿੰਘ ਅਗਲੇ ਹੁਕਮ ਤੱਕ ਰਹਿਣਾ ਨਾਲ ਤਿਆਰਾ, ਤ੍ਰੈਗੁਣ ਅਤੀਤਾ ਆਪ ਦ੍ਰਿੜਾਈਆ। ਜੋ ਕੁਛ ਕਰੇ ਸੋ ਕਰਨੇ ਹਾਰਾ, ਸਹਾਇਤਾ ਸੰਗ ਨਾ ਕੋਈ ਬਣਾਈਆ। ਇੱਕ ਇਕੱਲਾ ਇੱਕ ਓੰਕਾਰਾ, ਆਪਣੀ ਕਾਰ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਦੇਵਨ ਹਾਰ ਵਡਿਆਈਆ। ਸਤਿਗੁਰ ਨੂੰ ਦਿੱਤੀ ਨਹੀਂ ਕਿਸੇ ਦਾਤ, ਖੋਵਣ ਵਾਲਾ ਨਜ਼ਰ ਨਾ ਕੋਈ ਆਈਆ। ਭਾਵੇਂ ਸਾਰੇ ਛੱਡ ਜਾਣ ਸਾਥ, ਇੱਕ ਇਕੱਲਾ ਸੋਭਾ ਪਾਈਆ। ਫਤਵਾ ਦੇਣ ਵਾਲਿਆਂ ਦੀ ਰਹਿਣ ਨਹੀਂ ਦੇਣੀ ਜਮਾਤ, ਸੱਚ ਦੁਆਰੇ ਟਿਕਣ ਕੋਈ ਨਾ ਪਾਈਆ। ਮੈਂ ਮਾਲਕ ਕਾਇਨਾਤ ਦੀਨ ਦੁਨੀ ਵਾਲਾ ਅਖਵਾਈਆ। ਮੈਨੂੰ ਲਿਖਣ ਦੀ ਵੀ ਜਾਂਚ, ਲਿਖਾਰੀ ਦੀ ਲੋੜ ਨਾ ਕੋਈ ਵਿਖਾਈਆ। ਮੈਂ ਨੰਨ੍ਹੇ ਬੱਚਿਆਂ ਨੂੰ ਦੇ ਕੇ ਆਪਣਾ ਪ੍ਰਕਾਸ਼ ਨੂਰ ਨੂਰ ਦਿਆਂ ਚਮਕਾਈਆ। ਉਹ ਸਿੱਖ ਨਹੀਂ ਜਿਹੜਾ ਗੁਰੂ ਦਾ ਮੰਗੇ ਘਾਤ, ਸਤਿਗੁਰ ਮਰਨ ਵਾਲਾ ਸਤਿਗੁਰ ਨਾ ਕਦੇ ਅਖਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸਾਚਾ ਮੇਲ ਲਏ ਮਿਲਾਈਆ। ਪ੍ਰਭ ਆਪਣੀ ਕਿਰਪਾ ਨਾਲ ਬਣਾਏ ਭਗਤ, ਜਿਸ ਨੂੰ ਚਾਹੇ ਦੇ ਵਡਿਆਈਆ। ਭਾਵੇਂ ਸ਼ੋਰ ਪਾਓ ਵਿੱਚ ਸਾਰੇ ਜਗਤ, ਉੱਚੀ ਕੂਕੋ ਦਿਓ ਦੁਹਾਈਆ। ਮੇਰੀ ਧਾਰ ਵਿੱਚ ਪੈਣਾ ਨਹੀਂ ਕੋਈ ਫਰਕ, ਫਿਕਰਾ ਸੱਚ ਦਾ ਦੇ ਸੁਣਾਈਆ। ਮੇਰੀ ਗੋਬਿੰਦ ਨਾਲ ਸ਼ਰਤ, ਸ਼ਰ੍ਹਾ ਦੇ ਲੇਖੇ ਦੇਣੇ ਬਦਲਾਈਆ। ਮੈਂ ਮਾਲਕ ਵਾਲੀ ਅਰਸ਼ ਦੋ ਜਹਾਨਾਂ ਆਪਣਾ ਖੇਲ ਖਲਾਈਆ।
ਸਾਚੀ ਕਾਰ ਕਰੇ ਕਰਤਾਰ, ਕੁਦਰਤ ਦਾ ਮਾਲਕ ਇੱਕ ਖਵਾਈਆ। ਜਿਸ ਤਰ੍ਹਾਂ ਭਾਰਤ ਦੀ ਬਦਲ ਜਾਣੀ ਸਰਕਾਰ, ਇਸੇ ਤਰ੍ਹਾਂ ਨਵਾਂ ਵਿਧਾਨ ਦੇਣਾ ਬਦਲਾਈਆ। ਅੱਗੇ ਵਾਸਤੇ ਮੇਰੇ ਚਰਨਾਂ ਵਿੱਚ ਰਹਿ ਕੇ ਕਰੇ ਨਾ ਕੋਈ ਹੰਕਾਰ, ਜਿਸ ਵੇਲੇ ਚਾਹਵਾਂ ਖਾਕ ਵਿੱਚ ਦਿਆਂ ਮਿਲਾਈਆ। ਮੇਰੀ ਕਿਰਪਾ ਨਾਲ ਇਹਨਾਂ ਦਾ ਹੁੰਦਾ ਸਤਿਕਾਰ, ਮੇਰੇ ਬਿਨਾਂ ਕੋਈ ਗੁਰਮੁਖ ਇਹਨਾਂ ਦੇ ਦਰਸ਼ਨ ਕਦੇ ਨਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਆਪਣਾ ਹੁਕਮ ਵਰਤਾਈਆ। ਪੁਰਖ ਅਕਾਲ ਸਭ ਕੁਝ ਕਰਨੇ ਯੋਗ, ਯੁਗਤੀ ਪੁੱਛਣ ਕਦੇ ਨਾ ਜਾਈਆ। ਜਿਸ ਦਾ ਪ੍ਰਭ ਦੇ ਨਾਲ ਸੰਜੋਗ, ਉਸ ਨੂੰ ਸਹਿਜੇ ਲੈਣਾ ਮਿਲਾਈਆ। ਜਿਸ ਦੇ ਚਰਨਾਂ ਹੇਠਾਂ 14 ਲੋਕ, ਕੀ ਉਹਨੂੰ ਲਓ ਸਮਝਾਈਆ। ਜਿਸ ਦੇ ਚਰਨਾਂ ਹੇਠਾਂ 14 ਲੋਕ, ਕੀ ਉਹਨੂੰ ਲਓ ਸਮਝਾਈਆ। ਗੁਰਗੱਦੀ ਦੀ ਕਿਸੇ ਨੂੰ ਮਿਲਣੀ ਨਹੀਂ ਸ਼ੌਕ ਮੋਖ, ਗੁਰਗੱਦੀ ਦੀ ਕਿਸੇ ਨੂੰ ਮਿਲਣੀ ਨਹੀਂ ਮੋਖ, ਮੱਥੇ ਤਿਲਕ ਨਾ ਕਿਸੇ ਲਗਾਈਆ। ਭਾਵੇਂ ਸਾਰੇ ਛੱਡ ਜਾਓ ਮੈਨੂੰ ਫਿਰ ਵੀ ਨਹੀਂ ਕੋਈ ਸੋਗ, ਗੱਦੀ ਦਾ ਮਾਲਕ ਇੱਕੋ ਨਜ਼ਰੀ ਆਈਆ। ਪ੍ਰਭ ਦੇ ਹੁਕਮ ਨੂੰ ਸਕੇ ਨਾ ਕੋਈ ਰੋਕ, ਜ਼ੋਰ ਆਪਣਾ ਆਪਣਾ ਸਭ ਨੇ ਲੈਣਾ ਲਗਾਈਆ। ਤੁਹਾਡੇ ਨਾਲੋਂ ਪ੍ਰਭ ਦੀ ਜ਼ਿਆਦਾ ਸੋਚ, ਬੁੱਧੀਹੀਣ ਬੁੱਧ ਨਾ ਕੋਈ ਬਦਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਾਈਆ। ਜਨ ਭਗਤੋ ਗੋਬਿੰਦ ਦੀ ਗੱਦੀ ਚੱਲੇ 10 ਪੁਸ਼ਤ। ਦੁਬਾਰਾ ਸੁਣ ਲਓ। ਜਨ ਭਗਤੋ ਗੋਬਿੰਦ ਦੀ ਗੱਦੀ ਚੱਲੇ 10 ਪੁਸ਼ਤ, ਸਿੱਖ ਆਸ ਨਾ ਕੋਈ ਰਖਾਈਆ। ਸਭ ਕੁਝ ਕਰਕੇ ਜਾਣਾ ਦਰੁਸਤ, ਦੀਨ ਦੁਨੀ ਦਾ ਮਾਲਕ ਆਪਣਾ ਹੁਕਮ ਵਰਤਾਈਆ। ਮੈਂ ਤੁਹਾਡੇ ਸਾਰਿਆਂ ਨਾਲੋਂ ਚੁਸਤ, ਮੇਰੇ ਅੱਗੇ ਚਲਾਕੀ ਚੱਲੇ ਨਾ ਕੋਈ ਚਤੁਰਾਈਆ। ਗੋਬਿੰਦ ਦੇ ਬੱਚਿਆਂ ਦੀ ਹੱਥ ਧਰਨਾ ਉੱਤੇ ਪੁਸ਼ਤ, ਇਹ ਮੇਰੀ ਬੇਪਰਵਾਹੀ ਆ। ਦੁਆਬੇ ਵਾਲਿਓ, ਤੁਹਾਡਾ ਅੰਗੂਠਾ ਲਵਾਇਆ ਅੰਗੁਸ਼ਤ, ਕੀ ਗੋਬਿੰਦ ਦਾ ਲੇਖਾ ਕੀੜੀ ਨਾਲ ਚੱਲਿਆ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣਾ ਖੇਲ ਖਿਲਾਈਆ। ਕੀ ਕਲ ਕਲਕੀ ਜਾਣਾ ਮਰ, ਸੱਚ ਦਿਓ ਜਣਾਈਆ। ਜਿਸ ਨੂੰ ਸਤਿਗੁਰ ਦੇ ਮਰਨ ਦਾ ਡਰ, ਉਹ ਹੁਣੇ ਪੱਲੂ ਜਾਊ ਛੁਡਾਈਆ।
ਉਹ ਆਪੇ ਹੋਰ ਘੜਨ ਲਓ ਘੜ, ਜੋ ਲੱਖ 84 ਆਪਣਾ ਰੰਗ ਰੰਗਾਈਆ। ਜਿਸ ਦੀ ਚੋਟੀ ਉਸੇ ਦੀ ਜੜ, ਇਹ ਅਗੰਮੀ ਕਾਰ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਭ ਕੁਛ ਕਰਨੀ ਰਿਹਾ ਕਰ, ਕਰਤਾ ਆਪਣੀ ਕਾਰ ਕਮਾਈਆ। ਹਰ ਸੰਗਤ ਜੀ, ਮੈਂ ਇੰਨੀ ਕੁ ਹੀ ਬਾਣੀ ਲੈ ਕੇ ਆਇਆ ਸੀ। ਮੈਂ ਸਾਰੀ ਹਰ ਸੰਗਤ ਪਾਸੋਂ ਤੇ ਹਜੂਰ ਸ਼ਹਿਨਸ਼ਾਹ ਜੀ ਪਾਸੋਂ ਜੇ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ, ਖਿਮਾ ਮੰਗਦਾ। ਪੰਜ ਜੈਕਾਰਿਆਂ ਦਾ ਸਾਥ ਦੇਣਾ ਜੀ।
ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।